ਅੱਜ ਭਵਾਨੀਗੜ੍ਹ ਹੈਰੀਟੇਜ ਪਬਲਿਕ ਸਕੂਲ ਵਿਖੇ ਆਪਣਾ ਫਾਊਂਡੇਸ਼ਨ ਦੇ ਸਹਿਯੋਗ ਨਾਲ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਮੁਫਤ ਕੈਂਸਰ ਜਾਂਚ ਅਤੇ ਜਾਗਰੂਕਤਾ ਕੈਂਪ ਲਗਾਇਆ ਗਿਆ। ਇਹ ਕੈਂਪ ਕੁਲਵੰਤ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਡਾਕਟਰ ਜਗਜੀਤ ਸਿੰਘ ਧੂਰੀ ਅਤੇ ਵਰਲਡ ਕੈਂਸਰ ਕੇਅਰ ਪੰਜਾਬ ਦੇ ਚੇਅਰਮੈਨ ਮਿੱਤਲ ਵੱਲੋਂ ਲਗਾਇਆ ਗਿਆ। ਕੈਂਪ ਦੌਰਾਨ ਨਿਰਵਿਘਨ ਜਾਂਚ ਸੇਵਾਵਾਂ ਦੇ ਨਾਲ ਲੋਕਾਂ ਨੂੰ ਕੈਂਸਰ ਬਾਰੇ ਜਾਗਰੂਕਤਾ ਵੀ ਕੀਤਾ ਗਿਆ। ਇਸ ਕੈਂਪ ਵਿੱਚ ਨਾ ਸਿਰਫ ਸਕੂਲ ਵਿਦਿਆਰਥੀਆਂ ਦੇ ਮਾਪੇ, ਸਗੋਂ ਨੇੜਲੇ ਪਿੰਡਾਂ ਤੋਂ ਆਏ ਹੋਏ ਲੋਕਾਂ ਵੱਲੋਂ ਵੀ ਪਹੁੰਚ ਕੇ ਆਪਣਾ ਚੈੱਕਅਪ ਕਰਵਾਇਆ ਗਿਆ। ਕਈ ਲੋਕਾਂ ਨੂੰ ਜ਼ਰੂਰੀ ਦਵਾਈਆਂ ਵੀ ਮੁਫਤ ਵੰਡੀਆਂ ਗਈਆਂ। ਇਲਾਕੇ ਵਾਸੀਆਂ ਵੱਲੋਂ ਲਾਭਕਾਰੀ ਕੈਂਪ ਦੀ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ। ਇਸ ਮੌਕੇ ਹੈਰੀਟੇਜ ਸਕੂਲ ਦਾ ਸਟਾਫ, ਕੈਂਸਰ ਕੇਅਰ ਦੀ ਟੀਮ ਅਤੇ ਵਿਦਿਆਰਥੀ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਹੈਰੀਟੇਜ ਪਬਲਿਕ ਸਕੂਲ ਦੇ ਚੇਅਰਮੈਨ ਅਨਿਲ ਮਿੱਤਲ ਨੇ ਕੀ ਕਿਹਾ, ਜਰਾ ਸੁਣੋ।
ਸਰ, ਆਪਣਾ ਨਾਮ ਜੀ?
ਰਜਿੰਦਰ ਕੁਮਾਰ।
ਰਜਿੰਦਰ ਕੌਰ ਜੀ, ਅੱਜ ਕੈਂਪ ਦੇ ਵਿੱਚ ਪਹੁੰਚੇ ਹੋ, ਵੀ ਕੀ ਕਹਿਣਾ ਚਾਹੁੰਦੇ ਹੋ, ਵੀ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਇਹ ਇੱਕ ਆਪਣੇ ਏਰੀਆ ਦੇ ਵਿੱਚ ਬਹੁਤ ਵੱਡਾ ਉਪਰਾਲਾ ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਅਵੇਅਰਨੈਸ ਕੈਂਪ ਜਿਹੜਾ ਲਵਾਇਆ ਹੈ, ਜਿਹਦੇ ਨਾਲ ਇੱਕ ਇਹਦੀ ਪਹਿਲੀ ਸਟੇਜ ਤੇ ਜਿਵੇਂ ਪਤਾ ਲੱਗ ਜਾਂਦਾ ਤਾਂ ਇਹਦਾ ਇਲਾਜ ਸੰਭਵ ਹੈ ਦੱਸਣ ਮੁਤਾਬਕ। ਤੇ ਇੱਕ ਬਹੁਤ ਵਧੀਆ ਅਵੇਅਰਨੈਸ, ਮਤਲਬ ਬਹੁਤ ਚੰਗਾ ਲੱਗਿਆ ਕਿ ਇਹਦੇ ਲਈ ਮਤਲਬ ਬੰਦਾ ਅਵੇਅਰ ਰਹਿੰਦਾ ਤੇ ਹੋਰਾਂ ਨੂੰ ਵੀ ਪ੍ਰਭਾਵਿਤ ਕਰਦਾ ਵੀ ਦੱਸ ਕੇ ਵੀ ਵੀ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ।
ਮੈਸੇਜ ਕੀ ਦੇਵੋਗੇ ਲੋਕਾਂ ਨੂੰ?
ਮੈਸੇਜ ਇਹੀ ਹੈ, ਇਸ ਤਰ੍ਹਾਂ ਦੇ ਕੈਂਪਾਂ ਵਿੱਚ ਵੱਧ ਤੋਂ ਵੱਧ ਭਾਗ ਲਿਆ ਕਰੋ ਆਪਦੀ ਸਿਹਤ ਲਈ ਜਾਗਰੂਕਤਾ ਰਹਿੰਦੀ ਹੈ ਤੇ ਅੱਛਾ ਮਤਲਬ ਵਧੀਆ ਹੁੰਦਾ ਹੈ। ਤੇ ਅ- ਇਹ ਅੱਜ ਕੱਲ੍ਹ ਚੀਜ਼ ਬਹੁਤ ਜ਼ਿਆਦਾ ਮਤਲਬ ਫੈਲ ਰਹੀ ਹੈ, ਉਹਦੇ ਲਈ ਅਵੇਅਰਨੈਸ ਬਹੁਤ ਜ਼ਰੂਰੀ ਹੈ। ਮਤਲਬ ਇਹੀ ਮੈਸੇਜ ਹੈ ਵੀ ਸਭ ਨੂੰ ਵੀ ਸਿਹਤ ਤੋਂ ਉੱਤੇ ਕੁਝ ਨਹੀਂ ਹੈਗਾ, ਜੇ ਪਤਾ ਲੱਗਦਾ ਹੈ ਤਾਂ ਆਪਣਾ ਇਸ ਲਈ ਜ਼ਰੂਰ ਸੰਭਵ ਜੋ ਵੀ ਬਣਦਾ ਕਰਵਾਓ।
ਡਾਕਟਰ ਜਗਜੀਤ ਸਿੰਘ ਧੂਰੀ, ਫਾਊਂਡਰ ਅਤੇ ਚੇਅਰਮੈਨ, ਆਪਣਾ ਪੰਜਾਬ ਫਾਊਂਡੇਸ਼ਨ।
ਅੱਜ ਹੈਰੀਟੇਜ ਸਕੂਲ 'ਚ ਕੈਂਪ ਲਗਾਇਆ ਜਾ ਰਿਹਾ ਹੈ, ਇਸ ਬਾਰੇ ਕੀ?
ਜੀ, ਅੱਜ ਅਸੀਂ ਖੜੇ ਹਾਂ ਜੀ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਦੇ ਵਿੱਚ, ਜਿੱਥੇ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ S B I card and services ਦੀ ਮਦਦ ਨਾਲ ਇਹ ਕੈਂਪ ਲਗਾਇਆ ਗਿਆ। ਇਹ ਸੋਲਾਂ ਕੈਂਪ ਜ਼ਿਲ੍ਹਾ ਸੰਗਰੂਰ ਦੇ ਵਿੱਚ ਲੱਗ ਰਹੇ ਨੇ, ਜਿਹਦਾ ਅੱਜ ਪੰਜਵਾਂ ਕੈਂਪ ਹੈ ਇਹ। ਸੋ S B I card ਨੇ ਇਹ ਸਾਰੇ ਜਿਹੜੇ ਕੈਂਪ ਨੇ ਸਪਾਂਸਰ ਕੀਤੇ ਨੇ ਤੇ ਵਰਲਡ ਕੈਂਸਰ ਕੇਅਰ ਸੁਸਾਇਟੀ, ਜਿਹਦੇ ਸਰਪ੍ਰਸਤ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਨੇ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਕੈਂਪ ਲੱਗ ਰਹੇ ਨੇ। ਤੇ ਇਸ ਕੈਂਪ ਦੇ ਵਿੱਚ ਜਿਹੜੀ ਆਪਣਾ ਪੰਜਾਬ ਫਾਊਂਡੇਸ਼ਨ ਆ, ਉਹ ਅਸੀਂ ਇਹਨੂੰ ਆਰਗੇਨਾਈਜ਼ ਕਰਨ 'ਚ ਸਹਿਯੋਗ ਦੇ ਰਹੇ ਹਾਂ। ਤੇ
ਤੇ ਅੱਜ ਅਸੀਂ ਬਹੁਤ ਧੰਨਵਾਦੀ ਹਾਂ ਭਵਾਨੀਗੜ੍ਹ ਅ, ਅਨਿਲ ਮਿੱਤਲ ਜੀ, ਇਹਨਾਂ ਦੇ ਚੇਅਰਮੈਨ ਨੇ ਹੈਰੀਟੇਜ ਪਬਲਿਕ ਸਕੂਲ ਦੇ। ਉਹਨਾਂ ਨੇ ਇੱਥੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਤੇ ਬਹੁਤ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਵੱਡੀ ਗਿਣਤੀ ਵਿੱਚ ਬੁਲਾਏ ਹੋਏ ਨੇ, ਤਾਂ ਕਿ ਇਹ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕੇ, ਕਿਉਂਕਿ ਇਸ ਦੇ ਅਗਰ ਮੁੱਢਲੇ ਲੱਛਣਾਂ ਨੂੰ ਉਸਨੂੰ ਪਛਾਣ ਲਿਆ ਜਾਂਦਾ ਤਾਂ ਇਸ ਦਾ ਇਲਾਜ ਸੰਭਵ ਹੈਗਾ। ਸੋ ਮੈਂ ਉਮੀਦ ਕਰਦਾ ਕਿ ਇਲਾਕੇ ਦੇ ਲੋਕਾਂ ਨੂੰ ਇਸ ਕੈਂਪ ਦਾ ਬਹੁਤ ਫਾਇਦਾ ਹੋਊਗਾ। ਸੋ ਅਸੀਂ ਇੱਕ ਵਾਰ ਫੇਰ ਤੋਂ ਸਾਰੀਆਂ ਆਰਗੇਨਾਈਜੇਸ਼ਨਾਂ ਦਾ, ਵਰਲਡ ਕੈਂਸਰ ਕੇਅਰ ਸੁਸਾਇਟੀ ਦਾ, S B I card ਦਾ ਤੇ ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਆਪਣਾ ਨਾਮ?
ਡਾਕਟਰ ਧਰਮਿੰਦਰ ਢਿੱਲੋਂ। ਅੱਜ ਹੈਰੀਟੇਜ ਪਬਲਿਕ ਸਕੂਲ ਦੇ ਵਿੱਚ ਜਿਹੜਾ ਬਹੁਤ ਵੱਡਾ ਇੱਕ ਕੈਂਸਰ ਦਾ ਕੈਂਪ ਲੱਗ ਰਿਹਾ। ਮੈਂ ਇੱਥੇ S B I card ਦਾ ਜਿਹੜਾ ਉਪਰਾਲਾ ਹੈਗਾ, ਪੂਰੇ ਪੰਜਾਬ 'ਚ ਜਿਹੜਾ ਐਫਰਟ ਕਰ ਰਹੇ ਹਾਂ ਅਸੀਂ, ਵਰਲਡ ਕੇ ਅਲੱਗ-ਅਲੱਗ ਇਲਾਕਿਆਂ 'ਚ ਪਹੁੰਚ ਰਹੇ ਹਾਂ। ਅੱਜ ਵੀ ਇੱਥੇ ਚਾਰ ਮੋਬਾਈਲ ਬੱਸਾਂ ਪਹੁੰਚੀਆਂ ਹੋਈਆਂ ਲਈ ਮੈਮੋਗ੍ਰਾਫੀ ਹੈ, ਬੱਚੇਦਾਨੀ ਦੀ ਜਾਂਚ ਹੈਗੀ ਹੈ, ਬੰਦਿਆਂ ਦੇ ਗਦੂਦਾਂ ਦੀ ਜਾਂਚ ਹੈ, ਮੂੰਹ ਤੇ ਗਲੇ ਦੀ ਜਾਂਚ ਹੈਗੀ ਹੈ। ਇਸ ਤੋਂ ਇਲਾਵਾ ਬਲੱਡ ਟੈਸਟਿੰਗ ਹੈਗੀ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਹੱਡੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਲਿਟਰੇਚਰ ਵੰਡ ਰਹੇ ਹਾਂ, ਲੈਕਚਰ ਦੇ ਰਹੇ ਹਾਂ, ਦਵਾਈਆਂ ਦੇ ਰਹੇ ਹਾਂ। ਕੁੱਲ ਮਿਲਾ ਕੇ ਬਹੁਤ ਵੱਡਾ ਕੈਂਪ ਹੈ। ਹੁਣ ਤੱਕ ਕੋਈ ਤਿੰਨ ਸੌ ਦੇ ਕਰੀਬ ਲੋਕ ਸਾਡੇ ਕੋਲ ਪਹੁੰਚ ਚੁੱਕੇ ਆ ਔਰ ਮੈਂ ਇੱਥੇ ਧੰਨਵਾਦ ਕਰ ਦੇਣਾ ਚਾਹੁੰਦਾ ਹੈਰੀਟੇਜ ਪਬਲਿਕ ਸਕੂਲ ਦਾ, ਬਹੁਤ ਸੋਹਣੇ ਪ੍ਰਬੰਧ ਕੀਤੇ ਆ, ਕਿਉਂਕਿ ਇਹ ਕੈਂਪ ਲਾਉਣੇ ਕੋਈ ਸੌਖੇ ਨਹੀਂ ਹੁੰਦੇ, ਲੋਕਾਂ ਨੂੰ ਕਾਲ ਕਰਨੀ ਪੈਂਦੀ ਹੈ ਕਿ ਇੱਕ ਮਹੀਨਾ ਲੱਗ ਜਾਂਦਾ ਹੈ ਪ੍ਰਬੰਧਾਂ ਉੱਤੇ। ਸੋ ਕੁੱਲ ਮਿਲਾ ਕੇ ਇੱਕ ਸਕਸੈਸਫੁਲ ਇੱਥੇ ਕੈਂਪ ਹੋਣ ਜਾ ਰਿਹਾ ਵਾ ਤੇ ਪਬਲਿਕ ਲਈ ਇਹੀ ਮੈਸੇਜ ਰਹਿੰਦਾ ਹਮੇਸ਼ਾ ਕਿ ਵੱਧ ਤੋਂ ਵੱਧ ਇਹਨਾਂ ਦੀ ਜਾਂਚ ਕਰਵਾਓ, ਕਿਉਂਕਿ ਇਹ ਬਿਲਕੁਲ ਫ੍ਰੀ ਸਹੂਲਤਾਂ ਹੈਗੀਆਂ। ਕੈਂਸਰ ਤੋਂ ਬਚ ਸਕਦੇ ਆ ਜੇ ਪਹਿਲੋਂ ਪਤਾ ਲੱਗੇ ਤਾਂ ਹੀ ਬਚ ਸਕਦੇ ਆ, ਜੇ ਤੁਸੀਂ ਇਦਾਂ ਦੇ ਕੈਂਪਾਂ ਦਾ ਹਿੱਸਾ ਬਣੋਗੇ।
ਕਿੰਨਾ ਚਿਰ ਜਾਰੀ ਰਹੇਗਾ ਇਹ ਟਾਈਮ?
ਚਾਰ ਵਜੇ ਦਾ ਕੈਂਪ ਚਾਲੂ ਆ ਜੀ। ਇਸ ਤੋਂ ਬਾਅਦ ਵੀ ਸੰਗਰੂਰ ਜ਼ਿਲ੍ਹੇ 'ਚ ਕੰਟੀਨਿਊ ਜਿਹੜੇ ਆ ਅ, ਆਪਣਾ ਪੰਜਾਬ ਫਾਊਂਡੇਸ਼ਨ ਵੱਲੋਂ ਸੋਲਾਂ ਕੈਂਪ ਅਲੱਗ-ਅਲੱਗ ਸਕੂਲਾਂ 'ਚ ਰੱਖੇ ਗਏ ਆ। ਸੋ ਜਿੱਥੇ ਵੀ ਤੁਸੀਂ ਅ, ਦੇਖਦੇ ਹੋ, ਪੜ੍ਹਦੇ ਹੋ ਜਾਂ ਸਾਡੀ ਵੈਬਸਾਈਟ ਹੈ world cancer care dot co dot in, ਉਸ ਤੇ ਅਪਕਮਿੰਗ ਕੈਂਪ ਦਾ ਸ਼ਡਿਊਲ ਪਿਆ ਹੁੰਦਾ। ਉਹ ਸ਼ਡਿਊਲ ਤੋਂ ਤੁਸੀਂ ਫੋਲੋ ਕਰਕੇ ਇਹਨਾਂ ਕੈਂਪਾਂ 'ਚ ਦਾ ਹਿੱਸਾ ਬਣ ਸਕਦੇ ਹੋ, ਆਪਣੀ ਜਾਂਚ ਕਰਾ ਸਕਦੇ ਹੋ।
ਸਰ, ਆਪਣਾ ਨਾਮ?
ਮੈਂ ਅਨਿਲ ਮਿੱਤਲ, ਚੇਅਰਮੈਨ, ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ।
ਅੱਜ ਇਹ ਕੈਂਪ ਲਗਾਇਆ ਹੈ, ਇਸ ਬਾਰੇ ਕੀ?
ਜੋ ਅੱਜ ਇੱਥੇ ਵਰਲਡ ਕੈਂਸਰ ਕੇਅਰ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ, S B I card ਦੀ ਪਹਿਲ ਦੇ ਤੌਰ ਤੇ ਉਹਨਾਂ ਨੇ ਪੂਰੇ ਸੰਗਰੂਰ ਡਿਸਟ੍ਰਿਕਟ ਕੋਸ਼ਿਸ਼ ਕੀਤੀ ਹੈ ਵੀ ਸਾਰੇ ਜਗ੍ਹਾ ਜਗ੍ਹਾ ਜਾ ਕੇ ਇਸ ਨੂੰ ਕੈਂਸਰ ਨੂੰ ਡਿਟੈਕਟ ਕੀਤਾ ਜਾਵੇ।
ਇਹ ਕੈਂਪ ਕਿੰਨਾ ਚਿਰ ਜਾਰੀ ਰਹੇਗਾ? ਕਿੰਨਾ ਟਾਈਮ ਹੈ ਜੀ ਸਵੇਰ ਤੋਂ ਲਾ ਕੇ?
ਇਹ ਸਵੇਰੇ ਦਸ ਵਜੇ ਸ਼ੁਰੂ ਹੋਇਆ ਸੀ ਜੀ, ਚਾਰ ਵਜੇ ਤੱਕ ਹੈ। ਹੁਣ ਤੱਕ ਸਾਢੇ ਤਿੰਨ ਸੌ, ਪੌਣੇ ਚਾਰ ਸੌ ਪੇਸ਼ੈਂਟ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਉਮੀਦ ਹੈ ਪੰਜ ਸੌ ਬੰਦਿਆਂ ਦੀ ਸ਼ਾਮ ਤੱਕ ਰਜਿਸਟ੍ਰੇਸ਼ਨ ਹੋ ਜਾਏਗੀ।
ਲੋਕਾਂ ਨੂੰ ਕੀ ਮੈਸੇਜ ਦਿਓ?
ਲੋਕਾਂ ਨੂੰ ਇਹ ਮੈਸੇਜ ਹੈ ਜੀ, ਠੀਕ ਹੈ ਇਹ ਬਿਮਾਰੀ ਦਾ ਨਾਮ ਵੱਡਾ ਹੈ, ਪਰ ਅੱਜ ਕੱਲ ਇਸ ਦਾ ਸਾਰਾ ਇਲਾਜੇਬਲ ਹੈ ਜੇ ਸਭ ਤੋਂ ਪਹਿਲਾਂ ਡਿਟੈਕਟ ਹੋ ਜੇ ਪਹਿਲੀ ਸਟੇਜ ਤੇ। ਤੇ ਇਹ ਕੈਂਸਰ ਵਰਲਡ ਕੇਅਰ ਵੱਲੋਂ ਵੀ ਇਹੀ ਕੋਸ਼ਿਸ਼ ਹੈ ਵੀ ਪਹਿਲੀ ਸਟੇਜ ਤੇ ਡਿਟੈਕਟ ਹੋ ਜੇ।
ਹਾਂਜੀ ਸਰ, ਆਪਣਾ ਨਾਮ ਜੀ?
Doctor Jagjit Singh Dhuri, founder and chairman, ਆਪਣਾ ਪੰਜਾਬ ਫਾਊਂਡੇਸ਼ਨ। ਅੱਜ ਅਸੀਂ ਖੜੇ ਹਾਂ ਭਵਾਨੀਗੜ੍ਹ ਹੈਰੀਟੇਜ ਪਬਲਿਕ ਸਕੂਲ ਦੇ ਵਿੱਚ। ਮੇਰੇ ਨਾਲ ਨੇ ਇੱਥੋਂ ਦੇ ਚੇਅਰਮੈਨ ਅਤੇ ਸਾਡੇ ਆਪਣਾ ਪੰਜਾਬ ਫਾਊਂਡੇਸ਼ਨ ਦੇ ਡਾਇਰੈਕਟਰ ਅਨਿਲ ਮਿੱਤਲ ਜੀ। ਸਾਡੀ ਜਿਹੜੀ ਆਰਗੇਨਾਈਜੇਸ਼ਨ ਆਪਣਾ ਪੰਜਾਬ ਫਾਊਂਡੇਸ਼ਨ, ਇਹ ਸਿਹਤ, ਸਿੱਖਿਆ ਅਤੇ ਵਾਤਾਵਰਣ ਦੇ ਵਿੱਚ ਅ, ਖੇਤਰ ਵਿੱਚ ਕੰਮ ਕਰਦੀ ਹੈ। ਅਸੀਂ ਹਰ ਸਾਲ ਅ, ਜਿਹੜੀਆਂ ਹੋਰ ਸੰਸਥਾਵਾਂ ਦੀ ਮਦਦ ਲੈ ਕੇ ਕੈਂਸਰ ਚੈੱਕਅਪ ਕੈਂਪ ਦੇ ਨਾਲ ਬਣਾਉਟੀ ਅੰਗਾਂ ਦਾ, ਲੱਤਾਂ ਬਾਹਾਂ ਦਾ ਕੈਂਪ, ਅ, ਜਿਹੜੇ ਨਾਲ ਪੌਦਿਆਂ ਨੂੰ ਜਿਹੜੇ ਪਲਾਂਟਸ ਲਗਾਉਣੇ, ਇਸ ਤਰ੍ਹਾਂ ਦੇ ਕੰਮ ਸਾਡੀ ਆਰਗੇਨਾਈਜੇਸ਼ਨ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਸਾਰੇ ਸਾਡੇ ਡਾਇਰੈਕਟਰ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਇਸੇ ਤਹਿਤ ਅਸੀਂ ਵਰਲਡ ਕੈਂਸਰ ਕੇਅਰ ਸੁਸਾਇਟੀ ਨਾਲ ਮਿਲ ਕੇ ਇਹ ਸੋਲਾਂ ਕੈਂਪ ਨੇ ਜਿਹੜੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਆਰਗੇਨਾਈਜ਼ ਕਰ ਰਹੇ ਹਾਂ, ਜਿਹੜੇ ਕਿ ਵੱਖ-ਵੱਖ ਸਕੂਲ ਇਸ ਦੇ ਪ੍ਰਬੰਧ ਕਰ ਰਹੇ ਨੇ। ਸੋ ਇਸ ਤਰ੍ਹਾਂ ਇਹ ਅੱਜ ਪੰਜਵਾਂ ਕੈਂਪ ਹੈ। ਇਹ ਸ਼ੁਰੂ ਹੋਇਆ ਸੀ ਮਾਡਰਨ ਸੈਕਟਰ ਪਬਲਿਕ ਸਕੂਲ ਧੂਰੀ ਤੋਂ। ਦੂਸਰਾ ਕੈਂਪ ਸੀ ਜਿਹੜਾ ਉਹ ਛਾਹੜ ਵਿਖੇ ਲੱਗਿਆ ਸੀਗਾ ਸਕੂਲ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਤੀਸਰਾ ਕੈਂਪ ਦਿੜਬਾ ਕੇਸ਼ਵ ਸਕੂਲ ਦੇ ਵਿੱਚ, ਤੇ ਚੌਥਾ ਬਸੰਤ ਵੈਲੀ ਦੇ ਵਿੱਚ, ਤੇ ਅੱਜ ਪੰਜਵਾਂ ਇਹ ਹੈਰੀਟੇਜ ਪਬਲਿਕ ਸਕੂਲ ਦੇ ਵਿੱਚ ਆ। ਸੋ ਮੈਂ ਇਸ ਮੌਕੇ ਦੇ ਉੱਤੇ ਸਾਡੇ ਜਿਹੜੇ ਆਪਣਾ ਪੰਜਾਬ ਫਾਊਂਡੇਸ਼ਨ ਦੇ ਮੈਂਬਰ ਨੇ ਤੇ ਜਿਹੜੇ ਡਾਇਰੈਕਟਰ ਨੇ, ਉਹਨਾਂ ਨੂੰ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਉਪਰਾਲਾ ਆਪਾਂ ਪੂਰੇ ਪੰਜਾਬ ਦੇ ਵਿੱਚ ਕਰੀਏ ਤਾਂ ਕਿ ਸਾਡੇ ਭੈਣ ਭਰਾ ਇਸ ਨਾਮੁਰਾਦ ਬਿਮਾਰੀ ਤੋਂ ਬਚ ਸਕਣ।
ਕਿੰਨੇ ਕੈਂਪ ਲਾ ਚੁੱਕੇ ਜੀ?
ਅ, ਪੰਜ ਕੈਂਪ ਲੱਗ ਗਏ ਨੇ ਜੀ। ਸੋਲਾਂ ਕੈਂਪ ਇਸੇ ਮਹੀਨੇ ਅਗਸਤ ਦੇ ਵਿੱਚ ਅਸੀਂ ਹੋਰ ਲਾਉਣ ਜਾ ਰਹੇ ਹਾਂ ਤੇ ਇਸ ਤੋਂ ਬਾਅਦ ਇਹ ਪੂਰਾ ਸਾਲ ਸਾਡੇ ਵੱਲੋਂ ਜਾਰੀ ਰਹਿੰਦਾ ਹੈਗਾ ਤੇ ਇਸ ਦੇ ਵਿੱਚ ਸਾਡੀ ਮਦਦ ਕਰਦੇ ਨੇ ਜੀ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਜਿਹੜੇ ਸਰਪ੍ਰਸਤ ਨੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ।